ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਸਮੇਂ-ਸਮੇਂ ਦੇ ਹਿਸਾਬ ਨਾਲ ਕਿਸਾਨਾਂ ਦੇ ਸਵਾਲ ਅਤੇ ਸਵਾਲਾਂ ਦੇ ਜਵਾਬ ਲੈ ਕੇ ਹਾਜ਼ਰ ਹਾਂ ਵੀਡੀਓ ਦੇ ਵਿੱਚ। ਸੋ ਇਸ ਸਮੇਂ ਤੇ ਕਿਸਾਨਾਂ ਦਾ ਇੱਕ ਵੱਡਾ ਸਵਾਲ ਆ ਕਿ ਝੋਨੇ ਦੀ ਲਵਾਈ ਤੋਂ ਬਾਅਦ ਕੀਤੀ ਹੋਈ ਪੋਟਾਸ਼ ਦੀ ਵਰਤੋਂ ਤੋਂ ਬਾਅਦ ਝੋਨੇ ਦੇ ਨਸਾਰੇ ਦੀ ਸਟੇਜ ਤੇ NPK ਵਰਤਣ ਦੀ ਜ਼ਰੂਰਤ ਹੈ ਜਾਂ ਨਹੀਂ। ਸੋ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ ਅੱਗੇ। ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਦੋਸਤੋ, ਜੇਕਰ ਦੇਖਿਆ ਜਾਵੇ ਤਾਂ ਅੱਜ ਦੀ ਤਰੀਕ ਦੇ ਵਿੱਚ ਹਰ ਇੱਕ ਕਿਸਾਨ ਨੂੰ ਝੋਨੇ ਦੇ ਵਿੱਚ ਪੋਟਾਸ਼ ਦੀ ਕੀ ਮਹੱਤਤਾ ਹੈ, ਸੋ ਇਹਦੇ ਬਾਰੇ ਜਾਣਕਾਰੀ ਚੰਗੀ ਤਰ੍ਹਾਂ ਹੈ। ਸੋ ਫਿਰ ਵੀ ਇੱਕ ਵਾਰੀ ਮੋਟੇ-ਮੋਟੇ ਸ਼ਬਦਾਂ ਦੇ ਵਿੱਚ ਪੋਟਾਸ਼ ਦਾ ਕੀ ਕੰਮ ਆ ਮੈਂ ਜਾਣਕਾਰੀ ਦੇਣੀ ਚਾਹਾਂਗਾ। ਨਸਾਰੇ ਦੇ ਸਮੇਂ ਤੇ ਪੋਟਾਸ਼ ਦੀ ਮਹੱਤਤਾ ਇਹ ਹੈ ਕਿ ਝੋਨੇ ਦੇ ਦਾਣੇ ਦੀ ਚਮਕ, ਦਾਣੇ ਦੀ ਫੁਲਾਵਟ ਅਤੇ ਫੋਕ ਵਰਗੀ ਸਮੱਸਿਆ ਨੂੰ ਘੱਟ ਕਰਨ ਦੇ ਲਈ ਪੋਟਾਸ਼ ਇੱਕ ਬਹੁਤ ਵਧੀਆ ਵਰਦਾਨ ਹੈ, ਬਹੁਤ ਵਧੀਆ ਇੱਕ ਤੱਤ ਆ। ਸੋ ਕੋਸ਼ਿਸ਼ ਕਰਿਆ ਕਰੋ ਕਿ ਝੋਨੇ ਦੇ ਨਸਾਰੇ ਦੇ ਸਮੇਂ ਤੇ ਪੋਟਾਸ਼ ਦੀ ਵਰਤੋਂ ਕੀਤੀ ਜਾਵੇ। ਸੋ ਆਪਣਾ ਬੈਨੀਫਿਟ ਜ਼ਰੂਰ ਤੁਹਾਡੇ ਅੱਗੇ ਲੈ ਕੇ ਆਵੇਗੀ ਪੋਟਾਸ਼। ਸੋ ਹੁਣ ਆਪਾਂ ਗੱਲ ਕਰੀਏ ਆਪਣੇ ਟੋਪਿਕ ਤੇ ਕਿ ਜੇਕਰ ਝੋਨੇ ਦੇ ਵਿੱਚ ਪਹਿਲਾਂ ਪੋਟਾਸ਼ ਦੀ ਵਰਤੋਂ ਕੀਤੀ ਆ ਤੇ ਹੁਣ NPK ਦੀ ਵਰਤੋਂ ਕਰਨੀ ਆ ਜਾਂ ਨਹੀਂ। ਸੋ ਦੇਖੋ, ਕੁਝ ਕੁ ਕਿਸਾਨਾਂ ਨੇ ਪੋਟਾਸ਼ ਦੇ ਵਿੱਚ ਝੋਨਾ ਲਗਾਉਣ ਤੋਂ ਪਹਿਲਾਂ ਵਰਤੋਂ ਕੀਤੀ ਆ ਤੇ ਕੁਝ ਕੁ ਕਿਸਾਨ ਨੇ ਜੋ ਪਹਿਲੀ ਯੂਰੀਆ, ਕੁਝ ਕਿਸਾਨ ਦੂਜੀ ਤੇ ਕੁਝ ਕਿਸਾਨ ਤੀਜੀ ਯੂਰੀਆ ਦੇ ਵਿੱਚ ਪੋਟਾਸ਼ ਦੀ ਵਰਤੋਂ ਕਰ ਰਹੇ ਆ। ਹੁਣ ਕਾਰਨ ਕੀ, ਜੋ ਥੱਲੇ ਆਪਾਂ ਪਹਿਲਾਂ ਪੋਟਾਸ਼ ਦੀ ਵਰਤੋਂ ਕੀਤੀ ਆ, ਮੈਂ potash MOP muriate of potash ਜੋ ਕਿ 60% ਵਾਲੀ, ਜਿਹਨੂੰ ਕਿ ਕਿਸਾਨ ਨੂਣ ਮਿਰਚਾਂ ਵਾਲੀ ਪੋਟਾਸ਼ ਵੀ ਕਹਿ ਰਹੇ ਆ, ਸੋ ਆਪਾਂ ਉਹਦੀ ਗੱਲ ਕਰਾਂਗੇ। ਅਤੇ ਕੁਝ ਕੁ ਕਿਸਾਨਾਂ ਨੇ PDM ਦੀ ਵੀ ਵਰਤੋਂ ਕੀਤੀ ਵੀ ਆ, ਜੋ ਕਿ ਦਾਣੇਦਾਰ ਪੋਟਾਸ਼ ਮਾਰਕੀਟ ਦੇ ਵਿੱਚ ਆ ਰਹੀ ਆ, ਸੋ ਉਹਦੀ ਵੀ ਵਰਤੋਂ ਹੋਈ ਆ। ਅਤੇ ਉਸ ਪੋਟਾਸ਼ ਦੇ ਲਈ ਕੋਈ ਵੀ ਬਹੁਤੀ ਸਿਫਾਰਿਸ਼ ਨਹੀਂ ਮੈਂ ਕਰਦਾ ਕਿ ਉਹ ਪੋਟਾਸ਼ ਦੀ ਵਰਤੋਂ ਕੀਤੀ ਜਾਵੇ, ਕਿਉਂਕਿ ਉਸ ਪੋਟਾਸ਼ ਦੀ ਪੂਰਤੀ ਕਰਨ ਦੇ ਲਈ ਆਪਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ 2 ਬੈਗ, ਯਾਨੀ ਕਿ 1 ਕੁਇੰਟਲ ਤੋਂ ਲੈ ਕੇ 1.5 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਉਸ ਪੋਟਾਸ਼ ਦੀ ਵਰਤੋਂ ਕਰਨੀ ਪਵੇਗੀ, ਤੇ ਜੋ ਕਿ ਖਰਚੇ ਦੇ ਮੁਕਾਬਲੇ ਦੇਖਿਆ ਜਾਵੇ ਤਾਂ MOP potash ਨਾਲੋਂ ਕਾਫੀ ਮਹਿੰਗੀ ਪਊਗੀ। ਸੋ ਇਸੇ ਕਰਕੇ MOP potash ਦੀ ਹੀ ਵਰਤੋਂ ਕਰਿਆ ਕਰੋ। ਹੁਣ ਮੈਂ ਤੁਹਾਨੂੰ ਇੱਥੇ ਇੱਕ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਜਾਣਕਾਰੀ ਸਪਸ਼ਟ ਕਰਦਾ ਹਾਂ ਕਿ ਜੇਕਰ ਤੁਸੀਂ ਥੱਲੇ MOP potash ਦੀ ਵਰਤੋਂ ਕੀਤੀ ਆ, ਸੋ ਉਹ ਤੁਹਾਡੀ ਫਸਲ ਪੱਕਣ ਤੱਕ ਉਹਦਾ ਸਾਥ ਦੇਵੇਗੀ। ਨਸਾਰੇ ਨੂੰ ਛੱਡੋ, ਝੋਨੇ ਦੇ ਪੱਕਣ ਤੱਕ ਸਾਥ ਦੇਵੇਗੀ। ਕਾਰਨ ਕੀ ਆ ਕਿ ਪੋਟਾਸ਼ ਤੋਂ ਕੰਮ ਲੈਣਾ ਕਿਸ ਤਰੀਕੇ ਦੇ ਨਾਲ ਆ, ਉਹ ਫਾਰਮਰ ਤੇ ਨਿਰਭਰ ਕਰਦਾ ਹੈ। ਝੋਨਾ ਲਾਉਣ ਤੋਂ ਪਹਿਲਾਂ ਜਾਂ ਫਿਰ ਪਹਿਲੀ ਜਾਂ ਦੂਜੀ ਯੂਰੀਆ ਦੇ ਨਾਲ ਰਲਾ ਕੇ ਪਾਈ ਹੋਈ MOP potash ਦੇ ਕੀ ਬੈਨੀਫਿਟ ਆ? ਨੰਬਰ 1 ਤੇ ਆ ਕਿ ਫੋਟ ਫਟਾਰੇ ਦੇ ਵਿੱਚ ਤਾਂ ਸਹਾਇਤਾ ਕਰਦੀ ਹੀ ਕਰਦੀ ਆ। ਨੰਬਰ 2 ਤੇ ਤਣੇ ਦੀ ਮਜ਼ਬੂਤੀ। ਤਣੇ ਦੀ ਮਜ਼ਬੂਤੀ ਹੋਣ ਦੇ ਕਾਰਨ ਜੋ ਫਸਲ ਡਿੱਗਣ ਦੀ ਸਮੱਸਿਆ ਆਉਂਦੀ ਆ, ਉਹ ਕਾਫੀ ਘੱਟ ਜਾਂਦੀ ਆ। ਨੰਬਰ 3 'ਤੇ ਅੱਗੇ ਆਉਣ ਵਾਲੀਆਂ ਫੰਗਸ ਵਾਲੀਆਂ ਸਮੱਸਿਆ, ਸੋ ਉਹਨਾਂ ਦਾ ਬੂਟਾ ਫੁੱਲ ਟਾਕਰਾ ਕਰੂਗਾ ਉਹਨਾਂ ਬਿਮਾਰੀਆਂ ਦਾ। ਸੋ ਬੂਟੇ ਦੀ will power ਇੰਨੀ ਕੁ ਕਾਇਮ ਹੋ ਜੂਗੀ ਕਿ ਜੋ ਵੀ ਫੰਗਸ ਦੀ ਸਮੱਸਿਆ ਆਉਂਦੀ ਆ, ਸੋ ਉਹ ਜਲਦੀ ਕੰਟਰੋਲ ਹੋਊਗੀ, ਜਾਂ ਕਹਿ ਲਈਏ ਕਿ ਹਲਕਾ ਜਿਹਾ ਫੰਗੀਸਾਈਡ ਵਰਤਣ ਦੇ ਨਾਲ ਵੀ ਬਿਮਾਰੀ ਦਾ ਕੰਟਰੋਲ ਜਲਦੀ ਹੋ ਜਾਂਦਾ ਹੈ। ਨੰਬਰ 4 'ਤੇ ਕਿ ਨਸਾਰੇ ਦੇ ਸਮੇਂ 'ਤੇ ਜਾ ਕੇ ਵੀ ਉਹ ਪੋਟਾਸ਼ ਆਪਣਾ ਜ਼ੋਰ ਜ਼ਰੂਰ ਦਿਖਾਉਂਦੀ ਆ, ਪਰ ਉਸ ਦੇ ਉਲਟ ਜੇਕਰ ਦੇਖਿਆ ਜਾਵੇ ਤਾਂ NPK ਦੀ ਵਰਤੋਂ ਕਰਨੀ ਵੀ ਜ਼ਰੂਰੀ ਆ, ਕਿਉਂਕਿ ਪੋਟਾਸ਼ੀਅਮ ਨਾਈਟ੍ਰੇਟ ਜੋ ਕਿ ਆਪਾਂ ਪੱਤਿਆਂ ਰਾਹੀਂ ਬੂਟੇ ਨੂੰ ਦੇਣਾ ਹੁੰਦਾ ਹੈ, ਸੋ ਉਸ ਦਾ ਰਿਜ਼ਲਟ ਆਪਣੀ ਥਾਂ 'ਤੇ ਹੁੰਦਾ ਹੈ। ਜੇਕਰ ਤੁਸੀਂ ਐਕਸਟਰਾ ਚੀਜ਼ ਦੀ, ਕੋਈ ਚੰਗੀ ਚੀਜ਼ ਦੀ ਵਰਤੋਂ ਕਰੋਗੇ ਤਾਂ ਉਹ ਆਪਣਾ ਜਿਹੜਾ ਫਾਇਦਾ ਉਹ ਤੁਹਾਨੂੰ ਜ਼ਰੂਰ ਦਿਖਾਵੇਗੀ। ਸੋ ਪੋਟਾਸ਼ੀਅਮ ਨਾਈਟ੍ਰੇਟ ਜੋ ਕਿ 45% 13-0-45 ਦੇ ਵਿੱਚ ਪਾਈ ਜਾਂਦੀ ਆ, ਸੋ ਉਹਦੀ ਤੁਸੀਂ ਵਰਤੋਂ ਜ਼ਰੂਰ ਕਰਨੀ ਆ। ਝਾੜ ਚੰਗਾ ਲੈਣ ਦੇ ਲਈ, ਦਾਣੇ ਦੀ ਚਮਕ ਅਤੇ ਦਾਣੇ ਦੀ ਫੁਲਾਵਟ ਅਤੇ ਦਾਣੇ ਨੂੰ ਵਜ਼ਨਦਾਰ ਬਣਾਉਣ ਦੇ ਲਈ ਪੋਟਾਸ਼ ਦਾ ਜੋ ਮਹੱਤਵ ਆ, ਸੋ ਉਹ ਹੋਰ ਕਿਸੇ ਵੀ ਚੀਜ਼ ਦਾ ਤੁਹਾਨੂੰ ਨਹੀਂ ਮਿਲ ਸਕਦਾ। ਸੋ ਕ੍ਰੋਸ ਪੋਲੀਨੇਸ਼ਨ ਦੇ ਵਿੱਚ ਜੋ ਪੋਟਾਸ਼ ਆਪਣਾ ਕੰਮ ਕਰਦੀ ਆ, ਸੋ ਉਹਦੇ ਨਾਲ ਦਾ ਕੰਮ ਹੋਰ ਕਿਸੇ ਵੀ ਚੀਜ਼ ਨੇ ਨਹੀਂ ਕਰਨਾ। ਸੋ ਮੇਰੀ ਆਪਣੀ ਪਰਸਨਲੀ ਤੌਰ 'ਤੇ ਇੱਕ ਸਾਰਿਆਂ ਨੂੰ ਸਲਾਹ ਹੈ ਤੁਹਾਨੂੰ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਨਸਾਰੇ ਦੇ ਸਮੇਂ 'ਤੇ ਇੱਕ NPK ਦੀ ਵਰਤੋਂ ਜ਼ਰੂਰ ਕਰਨੀ ਆ, ਕਿਉਂਕਿ ਨਸਾਰੇ ਦੇ ਸਮੇਂ ਵਰਤਿਆ ਹੋਇਆ NPK ਦੇ ਵਿੱਚ ਆਪਾਂ ਕੁਝ ਕੁ ਹੋਰ ਵੀ ਪੋਸ਼ਕ ਤੱਤ ਐਡ ਕਰ ਸਕਦੇ ਹਾਂ। ਕੀ ਕਰ ਸਕਦੇ ਹਾਂ? ਬੋਰਨ ਦੀ ਵਰਤੋਂ ਕਰ ਸਕਦੇ ਹਾਂ ਅਤੇ ਬੋਰਨ ਦੇ ਨਾਲ ਆਪਾਂ ਜ਼ਿੰਕ ਚਲੇਟਡ ਵੀ ਐਡ ਕਰ ਸਕਦੇ ਹਾਂ 13-0-45 ਦੇ ਵਿੱਚ। ਸੋ ਡੋਜ਼ 13-0-45 ਦੀ 2 ਤੋਂ ਲੈ ਕੇ 3 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਅਤੇ ਪਲੱਸ 70 ਤੋਂ 80 ਗ੍ਰਾਮ ਬੋਰਨ ਅਤੇ ਪਲੱਸ 100 ਤੋਂ ਲੈ ਕੇ 125 ਗ੍ਰਾਮ ਚਲੇਟਡ ਜ਼ਿੰਕ ਦਾ ਚੰਗੀ ਤਰ੍ਹਾਂ ਵੱਖਰੇ ਵੱਖਰੇ ਭਾਂਡਿਆਂ ਦੇ ਵਿੱਚ ਘੋਲ ਬਣਾ ਕੇ 150 ਤੋਂ ਲੈ ਕੇ 200 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਣੀ ਦੀ ਵਰਤੋਂ ਕਰਕੇ ਸੋ ਨਸਾਰੇ ਦੇ ਪ੍ਰੋਪਰ ਸਮੇਂ 'ਤੇ ਤੁਸੀਂ ਸਪਰੇਅ ਕਰੋ, ਰਿਜ਼ਲਟ ਤੁਹਾਨੂੰ ਬਹੁਤ ਸੋਹਣੇ ਮਿਲਣਗੇ। ਸੋ ਮੁੱਕਦੀ ਗੱਲ ਕਿ ਜਿੰਨਾ ਵਾਹਣਾਂ ਦੇ ਵਿੱਚ ਪਹਿਲਾਂ ਪੋਟਾਸ਼ ਦੀ ਵਰਤੋਂ ਹੋਈ ਆ, ਸੋ ਉਹਨਾਂ ਜ਼ਮੀਨਾਂ ਦੇ ਵਿੱਚ ਆਪਾਂ NPK ਦੀ ਸਪਰੇਅ ਜ਼ਰੂਰ ਕਰਨੀ ਆ। ਸੋ NPK ਆਪਣਾ ਰਿਜ਼ਲਟ ਪੂਰਾ 101% ਦਿਖਾਵੇਗੀ। ਧਿਆਨ ਰੱਖੋ ਕਿ NPK ਵਰਤਦੇ ਸਮੇਂ ਕਿਸੇ ਚੰਗੀ ਕੰਪਨੀ ਦਾ ਆਪਾਂ NPK ਵਰਤਣਾ ਹੈ, ਸੋ ਕਿਸੇ ਧੋਖੇ ਧੜੀ ਦਾ ਸ਼ਿਕਾਰ ਨਹੀਂ ਹੋਣਾ। ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।